ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਸੰਤ ਮਹੱਲਾ ਤੀਜਾ। ਬਿਨ ਕਰਮਾ ਸਭ ਭਰਮ ਭੁਲਾਈ, ਮਾਇਆ ਮੋਹਿ ਬਹੁਤ ਦੁਖ ਪਾਈ। ਮਨਮੁਖ ਅੰਧੇ ਠੌਰ ਨ ਪਾਈ, ਬਿਸ਼ਟਾ ਕਾ ਕੀੜਾ ਬਿਸ਼ਟਾ ਮਾਹਿ ਸਮਾਈ। ਹੁਕਮ ਮੰਨੇ ਸੋ ਜਨ ਪਰਵਾਣ, ਗੁਰ ਕੈ ਸ਼ਬਦ ਨਾਮ ਨਿਸ਼ਾਨ ਰਹਾਉ। ਸਾਚ ਰਤੇ ਜਿਨਾ ਧੁਰ ਲਿਖ ਪਾਇਆ, ਹਰਿ ਕਾ ਨਾਮ ਸਦਾ ਮਨ ਭਾਇਆ। ਸਤਿਗੁਰ ਕੀ ਬਾਣੀ ਸਦਾ ਸੁਖ ਹੋਏ, ਜੋਤੀ ਜੋਤ ਮਿਲਾਏ ਸੋਏ। ਏਕ ਨਾਮ ਤਾਰੇ ਸੰਸਾਰ, ਗੁਰ ਪ੍ਰਸਾਦੀ ਨਾਮ ਪਿਆਰ। ਬਿਨ ਨਾਮੈ ਮੁਕਤ ਕਿਨੈ ਨ ਪਾਈ, ਪੂਰੇ ਗੁਰ ਤੇ ਨਾਮ ਪੱਲੇ ਪਾਈ। ਸੋ ਬੂਝੈ ਜਿਸ ਆਪ ਬੁਝਾਏ, ਸਤਿਗੁਰ ਸੇਵਾ ਨਾਮ ਦ੍ਰਿੜਾਏ। ਜਿਨ ਇਕ ਜਾਤਾ ਸੇ ਜਨ ਪਰਵਾਣ, ਨਾਨਕ ਨਾਮ ਰਤੇ ਦਰ ਨੀਸਾਣ। ਬਸੰਤ ਮਹੱਲਾ ਤੀਜਾ। ਕਿਰਪਾ ਕਰੇ ਸਤਿਗੁਰੂ ਮਿਲਾਏ, ਆਪੇ ਆਪ ਵਸੈ ਮਨ ਆਏ। ਨਿਹਚਲ ਮਤ ਸਦਾ ਮਨ ਧੀਰ, ਹਰਿ ਗੁਣ ਗਾਵੈ ਗੁਣੀ ਗਹੀਰ। ਨਾਮੋ ਭੁੱਲੇ ਮਾਰਗ ਮਰੈ ਬਿਖ ਖਾਏ, ਨਾਮੋ ਭੁੱਲੇ ਮਰੈ ਬਿਖ ਖਾਏ, ਬਿਰਥਾ ਜਨਮ ਫਿਰ ਆਵੈ ਜਾਏ। ਰਹਾਉ। ਬਹੁ ਭੇਖ ਕਰੈ ਮਨ ਸਾਂਤ ਨ ਹੋਏ, ਬਹੁ ਬਿਮਾਨ ਆਪਣੀ ਪਤ ਖੋਏ। ਸੇ ਵਡਭਾਗੀ ਜਿਨ ਸ਼ਬਦ ਪਛਾਣਿਆ, ਬਾਹਰ ਜਾਂਦਾ ਘਰ ਮੈਂ ਆਣਿਆ। ਘਰ ਮੈਂ ਵਸਤ ਅਗੰਮ ਅਪਾਰਾ, ਗੁਰਮਤਿ ਖੋਜੈ ਸ਼ਬਦ ਵਿਚਾਰਾ। ਨਾਮ ਨਵਨਿਧ ਪਾਈ ਘਰ ਹੀ ਮਾਹੇ, ਸਦਾ ਰੰਗ ਰਾਤੇ ਸੱਚ ਸਮਾਏ। ਆਪ ਕਰੇ ਕਿਛ ਕਹਿਣ ਨਾ ਜਾਏ, ਆਪੇ ਭਾਵੈ ਲੇ ਮਿਲਾਏ। ਤਿਸ ਤੇ ਨੇੜੇ ਨਾਹੀ ਕੋ ਦੂਰ, ਨਾਨਕ ਨਾਮ ਰਹਿਆ ਭਰਪੂਰ। ਬਸੰਤ ਮਹੱਲਾ ਤੀਜਾ। ਗੁਰ ਸਬਦੀ ਹਰਿ ਚੇਤ ਸੁਭਾਏ, RAM ਨਾਮ ਰਸ ਰਹੈ ਅਘਾਏ। ਕੋਟਿ ਕੋਟੰਤਰ ਕੇ ਪਾਪ ਜਲ ਜਾਹੇ, ਜੀਵਤ ਮਰੈ ਹਰਿ ਨਾਮ ਸਮਾਹੇ। ਹਰਿ ਕੀ ਦਾਤ ਹਰਿ ਜੀਉ ਜਾਣੈ, ਗੁਰ ਕੈ ਸ਼ਬਦ ਇਹੋ ਮਨ ਮੌਲਿਆ, ਹਰਿ ਗੁਣ ਦਾਤਾ ਨਾਮ ਵਖਾਣੈ। ਰਹਾਉ। ਭਗਵੈ ਵੇਸ ਭਰਮ ਮੁਕਤ ਨਾ ਹੋਏ, ਬਹੁ ਸੰਜਮ ਸਾਂਤ ਨਾ ਪਾਵੈ ਕੋਏ। ਗੁਰਮਤਿ ਨਾਮ ਪ੍ਰਾਪਤ ਹੋਏ, ਵਡਭਾਗੀ ਹਰਿ ਪਾਵੈ ਸੋਏ। ਕਲ ਮੈ RAM ਨਾਮ ਵਡਿਆਈ, ਗੁਰ ਪੂਰੇ ਤੇ ਪਾਇਆ ਜਾਈ। ਨਾਮ ਰਤੇ ਸਦਾ ਸੁਖ ਪਾਈ, ਬਿਨ ਨਾਮੈ ਹਉਮੈ ਜਲ ਜਾਈ। ਵਡਭਾਗੀ ਹਰਿ ਨਾਮ ਵਿਚਾਰਾ, ਛੂਟੈ RAM ਨਾਮ ਦੁਖ ਸਾਰਾ। ਹਿਰਦੈ ਵਸਿਆ ਸੋ ਬਾਹਰ ਪਸਾਰਾ, ਨਾਨਕ ਜਾਣੈ ਸਭ ਪਾਵਣਹਾਰਾ।
ਬਸੰਤ ਮਹੱਲਾ ਤੀਜਾ। ਇਕ ਤੁਕੇ। ਤੇਰਾ ਕੀਆ ਕਿਰਮ ਜੰਤ, ਦੇਹ ਤਾਂ ਜਾਪੀ ਆਦਿ ਮੰਤ। ਗੁਣ ਆਖ ਵਿਚਾਰੀ ਮੇਰੀ ਮਾਏ, ਹਰਿ ਜਪ ਹਰਿ ਕੈ ਲਾਗੋ ਪਾਏ। ਰਹਾਉ। ਗੁਰ ਪ੍ਰਸਾਦਿ ਲਾਗੈ ਨਾਮ ਸੁਆਦ, ਕਾਹੇ ਜਨਮ ਗਵਾਵੋ ਵੈਰਵਾਦ। ਗੁਰ ਕਿਰਪਾ ਕੀਨੀ ਚੂਕਾ ਅਭਿਮਾਨ, ਸਹਿਜ ਭਾਇ ਪਾਇਆ ਹਰਿ ਨਾਮ। ਊਤਮ ਊਚਾ ਸ਼ਬਦ ਕਾਮ, ਨਾਨਕ ਵਖਾਣੈ ਸਾਚ ਨਾਮ। ਬਸੰਤ ਮਹੱਲਾ ਤੀਜਾ। ਬਨਸਪਤ ਮੌਲੀ ਚੜ੍ਹਿਆ ਬਸੰਤ, ਇਹੋ ਮਨ ਮੌਲਿਆ ਸਤਿਗੁਰ ਸੰਗ। ਤੁਮ ਸਾਚ ਧਿਆਵੋ ਮੁਗਧ ਮਨਾ, ਤਾਂ ਸੁਖ ਪਾਓ ਮੇਰੇ ਮਨਾ। ਰਹਾਉ। ਇਤ ਮਨ ਮੌਲਿਆ ਭਇਆ ਆਨੰਦ, ਅੰਮ੍ਰਿਤ ਫਲ ਪਾਇਆ ਨਾਮ ਗੋਬਿੰਦ। ਏਕੋ ਏਕ ਸਭ ਆਖ ਵਖਾਣੈ, ਏਕੋ ਏਕ ਸਭ ਆਖ ਵਖਾਣੈ, ਹੁਕਮ ਬੁਝੈ ਤਾਂ ਏਕੋ ਜਾਣੈ। ਕਹਿਤ ਨਾਨਕ ਹਉਮੈ ਕਹੈ ਨ ਕੋਏ, ਆਖਣ ਵੇਖਣ ਸਭ ਸਾਹਿਬ ਤੇ ਹੋਏ। ਬਸੰਤ ਮਹੱਲਾ ਤੀਜਾ। ਸਭ ਜੁਗ ਤੇਰੇ ਕੀਤੇ ਹੋਏ, ਸਤਿਗੁਰ ਭੇਟੈ ਮਤ ਬੁੱਧ ਹੋਏ। ਹਰਿ ਜੀਉ ਆਪੇ ਲੇਹੁ ਮਿਲਾਏ, ਗੁਰ ਕੈ ਸ਼ਬਦ ਸਚ ਨਾਮ ਸਮਾਏ। ਰਹਾਉ। ਮਨ ਬਸੰਤ ਹਰੇ ਸਭ ਲੋਏ, ਫਲਹਿ ਫੁਲੀਐ RAM ਨਾਮ ਸੁਖ ਹੋਏ। ਸਦਾ ਬਸੰਤ ਗੁਰ ਸ਼ਬਦ ਵਿਚਾਰੇ, RAM ਨਾਮ ਰਾਖੈ ਉਰ ਧਾਰੇ। ਮਨ ਬਸੰਤ ਤਨ ਮਨ ਹਰਿਆ ਹੋਏ, ਨਾਨਕ ਇਹੋ ਤਨ ਬਿਰਖ RAM ਨਾਮ ਫਲ ਪਾਏ ਸੋਏ। ਬਸੰਤ ਮਹੱਲਾ ਤੀਜਾ। ਤਿਨ ਬਸੰਤ ਜੋ ਹਰਿ ਗੁਣ ਗਾਏ, ਪੂਰੈ ਭਾਗ ਹਰਿ ਭਗਤ ਕਰਾਏ। ਇਸ ਮਨ ਕੋ ਬਸੰਤ ਕੀ ਲਗੈ ਨ ਸੋਏ, ਇਹੋ ਮਨ ਜਲਿਆ ਦੂਜੈ ਦੋਏ। ਰਹਾਉ। ਇਹੋ ਮਨ ਧੰਦੈ ਬਾਧਾ ਕਰਮ ਕਮਾਏ, ਮਾਇਆ ਮੂਠਾ ਸਦਾ ਬਿਲ ਲਾਏ। ਇਹੋ ਮਨ ਛੂਟੈ ਤਾਂ ਜਾਂ ਸਤਿਗੁਰ ਭੇਟੈ, ਜਮ ਕਾਲ ਕੀ ਫਿਰ ਆਵੈ ਨ ਫੇਟੈ। ਇਹੋ ਮਨ ਛੂਟਾ ਗੁਰ ਲਿਆ ਛਡਾਏ, ਨਾਨਕ ਮਾਇਆ ਮੋਹ ਸ਼ਬਦ ਜਲਾਏ। ਇਹੋ ਮਨ ਛੂਟਾ ਗੁਰ ਲਿਆ ਛਡਾਏ, ਨਾਨਕ ਮਾਇਆ ਮੋਹ ਸ਼ਬਦ ਜਲਾਏ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।